ਕੀ ਹੈ?
ਉਹਦਾ ਖੰਗ ਆਈ।
ਫੇਰ ਆਵਾਂ। ਰਮਨ, ਆ ਪਾਣੀ ਲੈ ਕੇ ਆਇਓ।
ਹਾਂਜੀ। ਆ
ਹੂੰ
ਪਾਣੀ ਲੈ ਕੇ ਆਇਓ।
ਚੱਲ ਫਿਰ ਕਹਿ ਨਾ ਪਾਣੀ ਲਿਆਈ।
ਪਾਣੀ ਲਿਆ।
ਦਬਕਾ ਮਾਰਾਂ।
ਦੋ ਇੱਕ।
ਰਮਨ ਸਾਡੀ ਮਗਰ ਖਲੋ ਗਿਆ।
ਐਵੇਂ ਹੀ ਮੇਰੇ ਬੂਹੇ ਉਹਲੇ ਆ।
ਓ ਯਾਰ, ਤੂੰ ਬੂਹਾ ਖੋਲ ਕੇ ਰੱਖ।
ਚਲੋ।
ਚੱਲ ਯਾਰ ਮਾਸਟਰ।
ਦੋ ਇੱਕ।
ਰਮਨ, ਆ ਪਾਣੀ ਲੈ ਕੇ ਆਈ।
ਹਾਂਜੀ। ਹਾਂਜੀ, ਲਿਆਈ ਜੇ ਪਾਣੀ। ਮੇਰਾ ਸਵੇ ਆ ਗਿਆ ਜਾਂਦਾ।
ਓ ਜਾ ਯਾਰ, ਫੋਨ ਫੜਿਆ ਹੱਥ 'ਚ।
ਨਹੀਂ, ਕਿੱਥੇ ਫੋਨ ਕਿੱਥੇ ਆ? ਕਾਕੇ ਨਹੀਂ
ਮੈਂ ਕਹਿਣ ਡਿਆ, ਮੈਂ ਕਿਹਾ ਇੱਥੇ ਖਲੋ ਜਾ, ਮੈਨੂੰ ਪਤਾ ਸੀ।
ਕਰੋ।
ਕੀ ਪਤਾ ਐਵੇਂ ਤੁਰ ਕੇ ਮੈਂ ਕਹਿਣ ਲੱਗ। ਇੱਕ।
ਰਮਨ ਪਾਣੀ ਲੈ।
ਹੁਣ ਦੱਸੋ, ਹੁਣ ਦੱਸੋ।
ਮਾਸਟਰ ਇੱਧਰ ਆ ਹੋ ਗਿਆ ਯਾਰ ਬੈਠਿਆ।
ਤੁਸੀਂ ਪਤਾ ਕੀ ਕਰੋ, ਤੁਸੀਂ ਕਿਸ ਹਿਸਾਬ ਨਾਲ ਇੱਥੇ ਬਹਿ ਕੇ ਨਾ ਤੇ ਪਾਣੀ ਫੜ ਲਓ, ਮੁੜ ਕੇ ਅਸੀਂ ਇੱਥੋਂ ਤੋੜ ਦਾਂਗੇ ਫਿਰ।
ਗੱਲ ਤਾਂ ਫੜਦੇ ਆ।
ਇੱਕ।
ਰਮਨਾ, ਪਾਣੀ ਲੈ ਕੇ ਆਈ।
ਹਾਂਜੀ। ਨਹੀਂ, ਸਮਾਨ ਤੇ ਬੜਾ ਵਧੀਆ ਵਾ। ਚ
ਹੁਣ ਕੋਈ ਚੀਜ਼ ਰਹਿਤ ਨਹੀਂ ਗਈ।
ਛੋਟੀ ਜੀ ਕਿਹੜੀ ਬਣਾਉਣੀ ਆ? ਕੜਾ ਬਣਾਉਣਾ ਵਾ ਪ੍ਰਾਹੁਣੇ ਵਾਸਤੇ ਤੇ ਕੁੜੀ ਵਾਸਤੇ ਸੈੱਟ ਬਣਾਉਣਾ ਵਾ।
ਰਮਨ, ਕੱਲ੍ਹ ਹੀ ਤੂੰ ਮੇਰਾ ਬੜਾ ਖਰਚਾ ਕਰਾਤਾ ਸੀ ਮੇਰਾ।
ਸਾਰਾ ਸੀਨ ਕਰੋ ਬਈ।
ਸਾਰਾ ਹੀ।
ਇੱਕ
ਜੇ ਧੀ ਪੁੱਤ ਨੂੰ ਚੀਜ਼ ਦੇਣੀ ਹੋਵੇ ਨਾ ਤਾਂ ਬੰਦਾ ਸਵਾਦ ਦੀ ਦੇਵੇ।
ਨੇ ਉਹ ਦੱਸ।
ਆਹੋ, ਚੁੱਪ ਕਰਕੇ ਬੰਦਾ ਬਣਾ ਲੇ। ਹੁਣ ਕੁੜੀ ਸੁਣੂਗੀ ਤਾਂ ਕੀ ਕਹੂਗੀ ਵੀ ਉਹਦੀ ਵਹੁਟੀ ਨੂੰ ਸਾਰਾ ਸਮਾਨ ਪਾਤਾ।
ਦੋ ਇੱਕ।
ਜੇ ਕੁੜੀ ਅੰਦਰ ਸੌਂਦੀ ਹੋਊਗੀ, ਕੀ ਸੋਚੂਗੀ ਵੀ ਉਹਦੀ ਵਹੁਟੀ ਵਾਸਤੇ ਇਹਨਾਂ ਕੋਲ ਪੈਸੇ ਹੈਗੇ ਸੀ।
ਉੱਠ ਕੇ ਚੱਲ ਜਾਓ ਫਿਰ।
ਦੋ ਇੱਕ।
ਬੱਚੇ ਦੀ ਆਪਣੀ ਵੀ ਕੋਈ ਪਸ-
ਕਿੱਡੀ ਗੱਲ ਕਾਲੀ ਪਈ ਆ, ਮੈਂ ਉੱਠ ਕੇ ਚੱਲ ਜਾਊ ਪਹਿਲਾਂ।
ਹਾਂ, ਫੇਰ ਹੀ ਗੱਲ ਮੁੱਕਣੀ ਹੈ।
ਭੈਣ ਜੀ, ਤੁਸੀਂ ਜਾਇਓ ਗੁੱਸੇ 'ਚ, ਤੁਸੀਂ ਗੁੱਸੇ 'ਚ ਜਾਣਾ ਵਾ।
ਠੀਕ। ਤੁਹਾਡੀਆਂ ਤਾਂ ਗੱਲਾਂ ਇਹੋ ਹੀ ਰਹੀਆਂ।
ਦੋ ਇੱਕ।
ਰਮਨ, ਅਸੀਂ ਸਗਨਾਂ ਦਾ ਕੰਮ ਸ਼ੁਰੂ ਕੀਤਾ ਵਾ ਤੇ ਅੱਗੇ ਵੇਖ ਲਾ ਵੀ ਕੀ ਬਣਿਆ ਵਾ। ਕੁੱਤ ਕਲੇਸ਼ ਤੇ ਅੱਗੇ ਨਹੀਂ ਮੁੱਕਣ ਡਿਆ ਘਰ ਚੋਂ।
ਤੇ ਫੇਰ ਉਹ ਮੈਂ ਪਾਇਆ ਵਾ, ਉਹਨਾਂ ਦੀ ਗਲਤੀ ਨਹੀਂ ਕੱਢਦੇ ਤੁਸੀਂ ਵੀ ਉਹ ਗਲਤ ਵਾ, ਦੱਸੇ ਤੋਂ ਬਿਨਾਂ ਹੀ ਜਾਂਦੇ ਆ ਹਰ ਟਾਈਮ ਨਾ।
ਉਹ ਜਾ ਅਗਾਂਹ।
ਹਾਂ, ਆਏ।
ਮੈਂ ਤਾਂ ਮੈਂ ਭੈਣ ਜੀ ਨੂੰ ਇਸ਼ਾਰਾ ਕੀਤਾ ਇੱਧਰ ਲਵਲੀ, ਮੈਂ ਤਾਂ ਕਹਿੰਦਾ ਭੈਣ ਜੀ ਤੁਸੀਂ ਤਾਂ ਉਹ ਉੱਠ ਕੇ ਕਹਾਂਗੇ।
ਭਰਾ ਸਕੂਲ ਵਿਖਾ ਦਨੇ ਕੀ ਇੱਕ।
ਰਮਨ, ਅਸੀਂ ਸਗਨਾਂ ਦਾ ਕੰਮ ਸ਼ੁਰੂ ਕੀਤਾ ਵਾ ਤੇ ਹੁਣ ਕਲੇਸ਼ ਨਾ ਪਾ।
ਨਹੀਂ, ਕਲੇਸ਼ ਮੈਂ ਪਾਉਣ ਡਈ ਆ? ਹਰ ਟਾਈਮ ਮੈਨੂੰ ਹੀ ਗਲਤ ਠਹਿਰਾਇਆ ਕਰੋ।
ਠੀਕ ਆ।
ਆਉਂਦਾ ਨਾ ਲਵਲੀ?
ਠੀਕ।
ਫਿਰ ਚੱਲੇ ਦੋਵੇਂ ਜਣੇ ਲੈਣ ਆਪਾਂ।
ਲਵਲੀ ਕਿੱਥੇ ਗਿਆ?
ਲਵਲੀ ਬਾਹਰ ਆ ਕਿਤੇ, ਮੇਰੇ ਨਾਲ ਯਾਰ ਦੋਸਤ ਨਾਲ ਗਿਆ ਕਿਤੇ।
ਠੀਕ ਆ।
ਸੋਨੇ ਦੋ ਇੱਕ।
ਨਾਲੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ।
ਉੱਥੇ ਤੇ ਚਲੋ ਜਿਹੜਾ ਆਪਾਂ ਸੋਨਾ ਪਾਇਆ, ਮੇਰਾ ਰਾ- ਮੈਂ ਸੋਚਣ ਦੀ ਸੀ, ਇੱਕ ਮਿੰਟ।
ਕੋਈ ਗੱਲ।
ਆਪਾਂ ਹੋਰ ਬਣਾ ਲਈਏ ਕੁਛ।
ਪਾਇਆ ਨਹੀਂ ਨਾ ਇਹਨਾਂ ਨੇ।
ਤੁਸੀਂ ਪਾਇਆ ਨਹੀਂ ਨਾ।
ਬਣਾਇਆ ਸੀ ਜਿਹੜਾ।
ਵਾਸਤੇ ਬਣਾਇਆ।
ਉਹ ਮੈਨੂੰ ਕੋ ਕਹਿੰਦਾ ਕਰੋ ਯਾਰ।
ਮੈਨੂੰ ਕੋ ਕਹਿ ਮੈਂ ਬੜੀ ਛੇਤੀ ਭਾਰੀ ਹੁੰਦੀ।
ਦੋ ਇੱਕ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ।
ਆਪਾਂ ਜਿਹੜਾ ਸੋਨਾ ਬਣਾਇਆ ਸੀ ਠਾਕੇ ਤੇ, ਚਲੋ ਵੱਖਰੀ ਗੱਲ ਅਸੀਂ ਨਹੀਂ ਪਾਇਆ।
ਨਹੀਂ, ਹੁਣ ਟਾਈਮ ਪਾਸ ਕਰ ਲੈਨੇ ਉਹਨਾਂ ਤੇ ਬਾਅਦ ਚ।
ਹਾਂ ਹਾਂ ਦੋ ਇੱਕ।
ਤੁਹਾਡਾ ਜੀ।
ਮੇਰਾ।
ਦੋ ਇੱਕ।
ਨਹੀਂ ਨਹੀਂ ਲਵਲੀ, ਉਹਨਾਂ ਸਰਨਾ ਨਹੀਂ ਅਲਮਾਰੀ ਨਾਲ ਕੱਪ ਸਮਾਨ ਬਹੁਤ।
ਕਹਦਾ।
ਕਹਿ ਦੋ, ਕਹਿ ਦੋ, ਕੋਈ ਗੱਲ ਨਹੀਂ, ਕੋਈ ਇੱਕ।
ਕੀ ਹੈ ਫੇਰ? ਆਵਾਂ। ਰਮਨ।
ਹਾਂਜੀ।
ਆ ਪਾਣੀ ਲੈ ਕੇ ਆਇਓ।
ਆ।
ਚੱਲ ਫਿਰ ਕਹਿ ਨਾ ਪਾਣੀ ਲਿਆਈ।
ਪਾਣੀ ਲਿਆ।
ਦਬਕਾ ਮਾਰ।
ਦੋ ਇੱਕ।
ਰਮਨ ਸਾਡੀ ਮਗਰ ਲੋਕ।
ਐਵੇਂ ਹੀ ਮੇਰੇ ਬੂਹੇ ਉਹਲੇ ਆ।
ਓ ਯਾਰ, ਤੂੰ ਬੂਹਾ ਖੋਲ ਕੇ ਰੱਖ।
ਚਲੋ।
ਚੱਲ ਯਾਰ ਮਾਸਟਰ।
ਦੋ ਇੱਕ।
ਰਮਨ।
ਹਾਂਜੀ।
ਆ ਪਾਣੀ ਲੈ ਕੇ ਆਈ।
ਹਾਂਜੀ, ਲਿਆਈ ਜੇ ਪਾਣੀ। ਮੇਰਾ ਸਵੇਰ ਆ ਗਿਆ।
ਜਾ ਯਾਰ, ਫੋਨ ਫੜਿਆ ਹੱਥ 'ਚ।
ਕਿੱਥੇ ਫੋਨ ਕਿੱਥੇ ਆ ਕਾਕੇ?
ਮੈਂ ਕਹਿਣ ਡਿਆ, ਮੈਂ ਕਿਹਾ ਇੱਥੇ ਖਲੋ ਜਾ, ਮੈਨੂੰ ਪਤਾ ਸੀ।
ਕਹਦਾ।
ਇੱਕ।
ਰਮਨ, ਪਾਣੀ ਲੈ।
ਹੁਣ ਦੱਸੋ, ਹੁਣ ਦੱਸੋ।
ਮਾਸਟਰ ਇੱਧਰ ਹੋ ਗਿਆ ਯਾਰ ਬੈਠਿਆ।
ਤੁਸੀਂ ਪਤਾ ਕੀ ਕਰੋ, ਤੁਸੀਂ ਕਿਸ ਹਿਸਾਬ ਨਾਲ ਇੱਥੇ ਬਹਿ ਕੇ ਨਾ ਤੇ ਪਾਣੀ ਫੜ ਲਓ, ਮੁੜ ਕੇ ਅਸੀਂ ਇੱਥੋਂ ਤੋੜ ਦਾਂਗੇ ਫਿਰ।
ਗੱਲ ਤਾਂ ਫੜਦੇ ਆ।
ਇੱਕ।
ਰਮਨਾ, ਪਾਣੀ ਲੈ ਕੇ ਆਈ।
ਹਾਂਜੀ। ਨਹੀਂ, ਸਮਾਨ ਤੇ ਬੜਾ ਵਧੀਆ ਵਾ।
ਹੁਣ ਕੋਈ ਚੀਜ਼ ਰਹਿਤ ਨਹੀਂ ਗਈ।
ਛੋਟੀ ਜੀ ਕਿਹੜੀ ਬਣਾਉਣੀ ਆ? ਕੜਾ ਬਣਾਉਣਾ ਵਾ ਪ੍ਰਾਹੁਣੇ ਵਾਸਤੇ ਤੇ ਕੁੜੀ ਵਾਸਤੇ ਸੈੱਟ ਬਣਾਉਣਾ ਵਾ।
ਰਮਨ, ਕੱਲ੍ਹ ਹੀ ਤੂੰ ਮੇਰਾ ਬੜਾ ਖਰਚਾ ਕਰਾਤਾ ਸੀ ਮੇਰਾ।
ਸਾਰਾ ਸੀਨ ਕਰੋ ਬਈ।
ਸਾਰੇ ਹੀ
ਇੱਕ
ਜੇ ਧੀ ਪੁੱਤ ਨੂੰ ਚੀਜ਼ ਦੇਣੀ ਹੋਵੇ ਨਾ ਤਾਂ ਬੰਦਾ ਸਵਾਦ ਦੀ ਦੇਵੇ।
ਨੇ ਹੋਰ ਦੱਸ।
ਆਹੋ, ਚੁੱਪ ਕਰਕੇ ਬੰਦਾ ਬਣਾ ਲੇ। ਹੁਣ ਕੁੜੀ ਸੁਣੂਗੀ ਤਾਂ ਕੀ ਕਹੂਗੀ ਵੀ ਉਹਦੀ ਵਹੁਟੀ ਨੂੰ ਸਾਰਾ ਸਮਾਨ ਪਾਤਾ।
ਤੇਰਾਂ ਦੋ ਇੱਕ।
ਜੇ ਕੁੜੀ ਅੰਦਰ ਸੌਂਦੀ ਹੋਊਗੀ, ਕੀ ਸੋਚੂਗੀ ਵੀ ਉਹਦੀ ਵਹੁਟੀ ਵਾਸਤੇ ਇਹਨਾਂ ਕੋਲ ਪੈਸੇ ਹੈਗੇ ਸੀ।
ਉੱਠ ਕੇ ਚੱਲ ਜਾਓ ਫਿਰ।
ਦੋ ਇੱਕ।
ਬੱਚੇ ਦੀ ਆਪਣੀ ਵੀ ਕੋਈ ਪਸ-
ਕਿੱਡੀ ਗੱਲ ਕਾਲੀ ਪਈ ਆ, ਮੈਂ ਉੱਠ ਕੇ ਚੱਲ ਜਾਊ ਪਹਿਲਾਂ।
ਹਾਂ, ਫੇਰ ਹੀ ਗੱਲ ਮੁੱਕਣੀ ਹੈ।
ਭੈਣ ਜੀ, ਤੁਸੀਂ ਜਾਇਓ ਗੁੱਸੇ 'ਚ।
ਠੀਕ।
ਤੁਸੀਂ ਗੁੱਸੇ 'ਚ ਜਾਣਾ ਵਾ।
ਤੁਹਾਡੀਆਂ ਤਾਂ ਗੱਲਾਂ ਇਹੋ ਹੀ ਰਹੀਆਂ।
ਦੋ ਇੱਕ।
ਰਮਨ, ਅਸੀਂ ਸਗਨਾਂ ਦਾ ਕੰਮ ਸ਼ੁਰੂ ਕੀਤਾ ਵਾ ਤੇ ਅੱਗੇ ਵੇਖ ਲਾ ਵੀ ਕੀ ਬਣਿਆ ਵਾ। ਕੁੱਤ ਕਲੇਸ਼ ਤੇ ਅੱਗੇ ਨਹੀਂ ਮੁੱਕਣ ਡਿਆ ਘਰ ਚੋਂ।
ਤੇ ਫੇਰ ਉਹ ਮੈਂ ਪਾਇਆ ਵਾ? ਉਹਨਾਂ ਦੀ ਗਲਤੀ ਨਹੀਂ ਕੱਢਦੇ ਤੁਸੀਂ ਵੀ ਉਹ ਗਲਤ ਵਾ, ਦੱਸੇ ਤੋਂ ਬਿਨਾਂ ਹੀ ਜਾਂਦੇ ਆ ਹਰ ਟਾਈਮ ਨਾ।
ਉਹ ਅੱਜਾ ਅਗਾਂ।
ਹਾਂ। ਆਏ।
ਮੈਂ ਤਾਂ ਮੈਂ ਭੈਣ ਜੀ ਨੂੰ ਇਸ਼ਾਰਾ ਕੀਤਾ ਇੱਧਰ ਲਵਲੀ, ਮੈਂ ਤਾਂ ਕਹਿੰਦਾ ਭੈਣ ਜੀ ਤੁਸੀਂ ਤਾਂ ਉਹ ਉੱਠ ਕੇ ਗਾਂਹ ਗਏ।
ਗਾਂ ਗਾਂ ਲੈ ਦੱਸ। ਉਹ ਮੈਨੂੰ ਲੈ।
ਭਰਾ ਸਕੂਲ ਵਿਖਾ ਦਨੇ ਕੀ ਇੱਕ।
ਰਮਨ, ਅਸੀਂ ਸਗਨਾਂ ਦਾ ਕੰਮ ਸ਼ੁਰੂ ਕੀਤਾ ਵਾ ਤੇ ਹੁਣ ਕਲੇਸ਼ ਨਾ ਪਾ।
ਨਹੀਂ, ਕਲੇਸ਼ ਮੈਂ ਪਾਉਣ ਡਈ ਆ? ਹਰ ਟਾਈਮ ਮੈਨੂੰ ਹੀ ਗਲਤ ਠਹਿਰਾਇਆ ਕਰੋ।
ਠੀਕ ਆ।
ਹੂੰ ਆਉਂਦਾ ਨਾ ਲਵਲੀ, ਫਿਰ ਚੱਲੇ ਦੋਵੇਂ ਜਣੇ ਲੈਣ ਆਪਾਂ।
ਠੀਕ ਆ। ਲਵਲੀ ਕਿੱਥੇ ਗਿਆ?
ਲਵਲੀ ਬਾਹਰ ਆ ਕਿਤੇ, ਮੇਰੇ ਨਾਲ ਯਾਰ ਦੋਸਤ ਨਾਲ ਗਿਆ ਕਿਤੇ।
ਠੀਕ ਆ।
ਹੂੰ।
ਸੋਹਣੇ। ਦੋ ਇੱਕ।
ਨਾਲੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ ਹਾਂਜੀ।
ਉੱਥੇ ਤੇ ਚਲੋ ਜਿਹੜਾ ਆਪਾਂ ਸੋਨਾ ਪਾਇਆ ਮੇਰਾ ਰਾ- ਮੈਂ ਸੋਚਣ ਡਈ ਸੀ ਇੱਕ ਮਿੰਟ, ਆਪਾਂ ਹੋਰ ਬਣਾ ਲਈਏ ਕੁਛ।
ਕੋਈ ਗੱਲ ਤੁਸੀਂ ਪਾਇਆ ਨਹੀਂ ਨਾ ਉੱਥੇ।
ਬਣਾਇਆ ਸੀ ਜਿਹੜਾ।
ਉਹ ਮੈਨੂੰ ਕੋ ਕਹਿੰਦਾ ਕਰੋ ਯਾਰ।
ਆਪਣਾ ਡਾਇਲੌਗ ਨਹੀਂ ਆਉਣਾ ਮੁੜ ਕੇ, ਵੇਖੀ ਯਾਰ ਟਿੰਗੀ ਭੈਣ।
ਯਾਰ ਮੈਨੂੰ ਕੋ।
ਦੋ ਇੱਕ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ ਹਾਂਜੀ।
ਆਪਾਂ ਜਿਹੜਾ ਸੋਨਾ ਬਣਾਇਆ ਸੀ ਠਾਕੇ ਤੇ, ਚਲੋ ਵੱਖਰੀ ਗੱਲ ਅਸੀਂ ਨਹੀਂ ਪਾਇਆ।
ਨਹੀਂ, ਹੁਣ ਟਾਈਮ ਪਾਸ ਕਰ ਲੈਨੇ ਉਹਨਾਂ ਤੇ ਬਾਅਦ ਚ।
ਹਾਂ ਹਾਂ, ਦੋ ਇੱਕ।
ਤੁਹਾਡਾ ਜੀ।
ਮੇਰਾ।
ਤੇਰਾ ਤੇਰਾ ਹੀ।
ਦੋ ਇੱਕ।
ਨਹੀਂ ਨਹੀਂ ਲਵਲੀ, ਉਹਨਾਂ ਸਰਨਾ ਨਹੀਂ ਅਲਮਾਰੀ ਨਾਲ ਕੱਪ ਸਮਾਨ।
ਨਾ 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 ਨਾ, ਕਹਿ ਦੋ ਕਹਿ ਦੋ, ਕੋਈ ਗੱਲ ਨਹੀਂ, ਕੋਈ ਇੱਕ।
ਕਹਦਾ।